ਮੋਲਾ।
ਠੀਕ ਹੈ, ਕੀ ਕੰਮ ਕੀ ਕਰਦੇ ਹੋ?
ਮੇਰਾ ਕਢਾਈ ਦਾ ਕੰਮ ਹੈ ਜੀ।
ਠੀਕ ਹੈ, ਇਹ ਕਿਹੜਾ ਬਾਜ਼ਾਰ ਪੈਂਦਾ?
ਇਹ ਅੰਮ੍ਰਿਤ ਬਾਜ਼ਾਰ ਹੈ ਜੀ।
ਇਹ ਕੀ ਮਾਮਲਾ ਕੀ ਹੈ ਜੀ ਇਹ?
ਇਹ ਮਾਮਲਾ ਜੀ ਬਸ ਆਹੀ ਸ਼ਰਾਰਤਬਾਜ਼ੀਆਂ ਕਰਦੇ ਨੇ।
ਕੌਣ ਕਰਦਾ ਹੈ?
ਤਨਵੀਰ ਹੋਰੀ, ਸੋਏਬ ਹੈ, ਹੋਰ ਇਹਨਾਂ ਦੇ ਮੁਲਾਜ਼ਮ ਨੇ ਤੇ ਨਾਲ ਇਹਨਾਂ ਜਿਹੜੇ ਮਾਲਕ ਹੈਗੇ ਆ, ਉਹ ਗੱਦੀ ਤੇ ਬੈਠਦੇ ਨੇ। ਇਹ ਮਾਲਕਾਂ ਦੀ ਮੌਜੂਦਗੀ ਵਿੱਚ ਕੰਮ ਹੋਇਆ ਸਾਰਾ ਹੀ।
ਅੱਛਾ।
ਹਾਂਜੀ।
ਇਹ ਦੋ ਕਿੰਨੀਆਂ ਦੁਕਾਨਾਂ ਮਾਲਕਾਂ ਦੀਆਂ?
ਇਹਨਾਂ ਦੀ ਦੋ ਦੁਕਾਨਾਂ ਜੀ।
ਇਹ ਦੋਨੋਂ ਰੈਂਟ ਤੇ?
ਇਹ ਦੋਨੋਂ ਰੈਂਟ ਤੇ ਹੈ।
ਕਿੰਨਾਂ ਨੂੰ ਦਿੱਤੀਆਂ ਇਹ ਰੈਂਟ?
ਇਹ ਤਨਵੀਰ ਉਹਨਾਂ ਨੂੰ, ਤਨਵੀਰ ਔਰ ਸੋਏਬ।
ਅੱਛਾ ਅੱਛਾ, ਇਹ ਕੌਣ ਨੇ ਇਹ?
ਹਾਂਜੀ।
ਠੀਕ ਹੈ, ਇਹ ਕੀ ਮੁਸਲਮਾਨ ਨੇ?
ਮੁਸਲਮਾਨ ਹੈ।
ਠੀਕ ਹੈ, ਤੇ ਕੀ ਗੱਲ ਕੀ ਹੋਈ ਹੈ ਜਿਹੜਾ ਅੱਜ ਇੰਨਾ ਇਕੱਠ ਹੋ ਗਿਆ, ਪੁਲਿਸ ਵੀ ਇੱਥੇ?
ਆਖਿਆ ਜੀ, ਇਹਨਾਂ ਨੇ ਇੱਕ ਲੜਕੀ ਦਾ ਹੱਥ ਫੜਿਆ, ਛੇੜਖਾਨੀ ਕੀਤੀ ਦੁਕਾਨ ਦੇ ਅੰਦਰ। ਇਹ ਪਹਿਲਾਂ ਵੀ ਕਰਦੇ ਰਹੇ ਆ। ਹਾਂਜੀ, ਲੇਕਿਨ ਇਹ ਹੈ ਵੀ ਹੁਣ ਜਿਹੜਾ ਕੋਈ ਮੁੱਦਾ ਉੱਠ ਗਿਆ, ਪਹਿਲੇ ਮੁੱਦਾ ਦੱਬਿਆ ਰਿਹਾ। ਕੋਈ ਸ਼ਰੀਫ ਕਰਦੇ ਲੜਕੀਆਂ ਹੁੰਦੀਆਂ, ਕੋਈ ਮੁੱਦਾ ਚੱਕਦੀਆਂ, ਕੋਈ ਨਹੀਂ ਚੱਕਦੀਆਂ ਆਪਣੀ ਇੱਜ਼ਤ ਪਿੱਛੇ। ਲੇਕਿਨ ਜਿਸ ਉਹਨਾਂ ਦੀ ਲੜਕੀ ਜਿਹੜੀ ਸੀ, ਉਹ ਸਮਝਦਾਰ ਦਲੇਰ ਸੀਗੀ ਇਸ ਚੀਜ਼ ਦੇ ਲਈ। ਉਹਨਾਂ ਨੇ ਫਿਰ ਹੱਥ ਪਾ ਲਿਆ ਵੀ ਤੁਸੀਂ ਮੈਨੂੰ ਹੱਥ ਕਿੱਦਾਂ, ਮਤਲਬ ਕਿ ਮੇਰੇ ਨਾਲ ਛੇੜਖਾਨੀ ਕੀਤੀ ਆ। ਉਹਨਾਂ ਆਪਣੇ ਰਿਸ਼ਤੇਦਾਰ
ਕਿੰਨੇ ਸਾਲ ਤੋਂ ਇੱਥੇ ਕੰਮ ਕਰਦੇ ਹੋ?
ਇਹ ਚਿਰ ਤਾਂ ਇਹਨਾਂ ਨੂੰ ਕਾਫੀ ਹੋ ਗਿਆ ਜੀ।
ਅੱਛਾ, ਕਾਫੀ ਹੋ ਗਿਆ।
ਹਾਂਜੀ।
ਠੀਕ ਹੈ, ਤੇ ਅੱਜ ਕੀ ਹੋਇਆ ਸੀ, ਇੰਨਾ ਇਕੱਠ ਹੋਇਆ, ਬਾਕੀ ਇਹ?
ਇਹ ਸਾਰੀ ਸਰਬਸੰਮਤੀ ਦੇ ਨਾਲ ਹੀ ਇਹ ਜੀ ਇਕੱਠ ਹੋਇਆ ਜੀ ਕਿ ਇਹ ਬੰਦੇ ਜਿਹੜੇ ਖਤਰਨਾਕ ਹੈ, ਇਹ ਧੀਆਂ ਭੈਣਾਂ ਦੀ ਇੱਜ਼ਤ ਨੂੰ ਅੱਗੇ ਹੱਥ ਪਾਉਂਦੇ ਆ। ਇਸ ਕਰਕੇ ਇਹ ਜਿਹੜੇ ਦੋ ਦੁਕਾਨਦਾਰ ਹੈਗੇ, ਇਹ ਦੁਕਾਨ ਜਿਹੜੇ ਦੋਨੋਂ ਖਾਲੀਆਂ ਕਰੇ ਜਾਣ।
ਅੱਛਾ, ਖਾਲੀ ਕਰਾਉਣਾ ਹੈ?
ਹਾਂਜੀ, ਤੇ ਜਿਹਨਾਂ ਨਹੀਂ, ਚਾਬੀਆਂ ਨਾਲ ਦਿੱਤੀਆਂ ਹੋਈਆਂ ਜੀ।
ਤਾਲੇ ਲੱਗੇ ਆ ਹੁਣ ਇਹ? ਅੱਛਾ ਜੀ।
ਬਾਕੀ ਇਹਨਾਂ ਦਾ ਯੁਵਰਾਜ ਜਿਹੜੇ ਹੈ, ਉਹ ਆਣਗੇ ਤੇ ਇੱਥੇ ਬੈਠੇ, ਕਹਿੰਦੇ ਕੱਲ ਨੂੰ ਖਾਲੀ ਕਰ ਦਿਆਂਗੇ।
ਠੀਕ ਆ।
ਅੱਜ ਕੁਝ ਜਥੇਬੰਦੀਆਂ ਨੇ ਇਕੱਠੇ ਹੋ ਕੇ ਆਪਣਾ ਕੋਈ ਵਿਚਾਰ ਰੱਖੇ ਹੈਗੇ ਆ। ਉਹਨਾਂ ਨੇ ਇੱਕ ਇਹ ਦੁਕਾਨ ਹੈਗੀ ਹੈ ਕੱਪੜੇ ਦੀ, ਇਹਦੇ ਵਿੱਚ ਕੋਈ ਐਲੀਗੇਸ਼ਨ ਸੀਗੇ ਕਿ ਲੜਕੀ ਨਾਲ ਕੋਈ ਛੇੜਖਾਨੀ ਕੀਤੀ ਹੈ। ਉਹ ਬੰਦਾ ਜਿਹੜਾ ਰਾਉਂਡ ਅਪ ਕਰ ਲਿਆ ਤੇ ਜਿਹੜੀ ਅੱਗੇ ਫਰਦਰ ਜਿਹੜੀ ਹੈਗੀ ਹੈ ਕਾਰਵਾਈ ਕੀਤੀ ਜਾ ਰਹੀ ਹੈ।
ਸਰ, ਕੁਝ ਜਥੇਬੰਦੀਆਂ ਦੁਕਾਨ ਦਾ ਤਾਲਾ ਖੁਲਾ ਕੇ ਸਮਾਨ ਜਿਹੜਾ ਵਾ ਉਹ ਕਹਿੰਦੇ ਵੀ ਕਢਾ ਦਈਏ ਬਾਹਰ।
ਨਹੀਂ, ਉਹ ਸਾਰਿਆਂ ਨੂੰ ਸਮਝਾਇਆ ਕਿ ਕੋਈ ਵੀ ਕਾਨੂੰਨ ਨੂੰ ਆਪਣੇ ਹੱਥ ਵਿੱਚ ਨਾ ਲਵੇ ਤੇ ਬਣਦੀ ਜਿਹੜੀ ਕਾਰਵਾਈ ਹੈ, ਉਹ ਇੱਕ ਬੰਦੇ ਦੇ ਖਿਲਾਫ ਉਹ ਕੀਤੀ ਜਾ ਰਹੀ ਹੈ।
ਠੀਕ ਹੈ ਜੀ, ਠੀਕ ਹੈ। ਤੇ ਬੰਦਾ ਅਰੈਸਟ ਹੈ ਜੀ ਉਹ?
ਆ ਬੰਦਾ ਰਾਉਂਡ ਅਪ ਕਰ ਲਿਆ, ਬਣਦੀ ਕਾਰਵਾਈ ਉਹ ਤਾਂ ਹੀ ਕਰ ਰਹੇ।